ਅਸੀਂ ਫਿਰ ਇੱਥੇ ਮਾਰੇ ਕੁੱਟੇ ਆਈਦਾ, ਫਿਰ ਅਸੀਂ ਗੁਜ਼ਾਰਾ ਕਰੀਦਾ। ਸਾਥੂ ਅੱਗੇ ਕਮਰੇ ਨਹੀਂ ਬਣਦੇ ਸੀ, ਹੁਣ ਕੋ ਮਾੜੇ ਮਾੜੇ ਬਣਾਏ ਨੇ।
ਉਹ ਵੀ ਹੁਣ ਟੈਟੇ ਹੋ ਗਏ, ਫਿਰ
ਹੁਣ ਵੀ ਟੈਟ ਹੋ ਜਾਂਦੇ ਪਏ ਨੇ। ਸਤਲੁਜ ਦਰਿਆ ਲਾਗੇ ਹੈਗਾ ਬਸ, ਤੇ 4 ਕਿੱਲੇ ਹੈਗਾ ਇੱਥੇ।
ਯਾਨੀ ਕਿ ਬਾਰਡਰ ਦੇ ਤੇ ਸਤਲੁਜ ਦਰਿਆ ਦੇ ਬਿਲਕੁਲ ਵਿਚਕਾਰ ਆ ਤੁਸੀਂ।
ਹਾਂਜੀ, ਵਿਚਕਾਰ। ਹਾਂਜੀ, ਘਰ ਤਾਂ ਉਹ ਜਿਹੜੇ ਢਹਿ ਗਈ ਪੈਲੀ, ਉੱਥੇ ਕੋਈ 20 ਘਰਾਂ ਦਾ ਨੁਕਸਾਨ ਹੋ ਗਿਆ।
ਤੇ ਫਸਲਾਂ ਦਾ ਕੀ ਹਾਲ ਹੈ?
ਫਸਲਾਂ ਤਾਂ ਸਾਰੀਆਂ ਮਾਰੀਆਂ ਗਈਆਂ ਨੇ। ਰੇਤਾ ਪੈ ਗਈ, ਕਿਤੇ ਮਿੱਟੀ ਪੈ ਗਈ ਗੋਡੇ ਗੋਡੇ ਜਿੰਨੀ। ਇੱਧਰ ਤਾਂ ਬੜੀ 3-3 ਫੁੱਟ ਪੈ ਗਏ। ਤੇ ਸਾਨੂੰ ਕੋਈ ਹਦਾਇਤ ਦਿੱਤੀ ਜਾਵੇ। ਹੁਣ ਅੱਗੇ ਨਾ ਸਾਨੂੰ ਗ੍ਰਾਂਟ ਮਿਲੀ, ਨਾ ਕੁਛ ਨਹੀਂ ਮਿਲਿਆ, ਪਿਛਲਾ ਵੀ ਕੋਈ ਨਹੀਂ ਮਿਲਿਆ। ਡਿਮਾਂਡ ਸਾਡੀ ਜ਼ਮੀਨ ਵੀ ਪੱਕੀ ਹੋਣੀ ਚਾਹੀਦੀ ਏ, ਤੇ ਨਹੀਂ ਤਾਂ ਸਾਡਾ ਇੱਥੇ ਰਹਿਣਾ ਬਹਿਣਾ ਕੋਈ ਨਹੀਂ। ਸਾਨੂੰ ਪਤਾ ਨਹੀਂ ਜੰਗ ਅੱਜ ਲੱਗ ਜਾਵੇ, ਕੱਲ੍ਹ ਲੱਗ ਜਾਵੇ, ਬੜੀ ਦਿੱਕਤ ਆਉਂਦੀ। 10 ਦਿਨ ਪੈ ਜਾਣ, 5 ਦਿਨ ਪੈ ਜਾਣ, ਇਹ ਪਿੰਡ ਨਹੀਂ ਬਚਣਾ ਇੱਥੇ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅਸੀਂ ਫਿਰੋਜ਼ਪੁਰ ਦੇ ਬਿਲਕੁਲ ਬਾਰਡਰ ਦੇ ਜ਼ੀਰੋ ਲੈਵਲ ਦੇ ਪਿੰਡ 'ਚ ਪਹੁੰਚ ਚੁੱਕੇ ਹਾਂ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਸ ਪਿੰਡ ਦੇ ਵਿੱਚ ਹਾਲਾਤ ਕੀ ਸੀਗੇ ਉਸ ਵਕਤ? ਬਹੁਤ ਜ਼ਿਆਦਾ ਜਿਹੜਾ ਪਾਣੀ ਆ ਚੁੱਕਿਆ ਸੀ। ਇਹ ਟਿੰਡੀ ਵਾਲਾ ਪਿੰਡ ਹੈ, ਬਿਲਕੁਲ ਲਾਸਟ ਤੇ ਪਿੰਡ ਹੈ। ਇੱਕ ਪਾਸੇ ਬਾਰਡਰ ਹੈ, ਦੂਜੇ ਪਾਸੇ ਜਿਹੜਾ ਸਤਲੁਜ ਦਰਿਆ ਹੈ। ਤਾਂ ਉਸ ਪਾਣੀ ਦੇ ਨਾਲ ਕਾਫੀ ਜਿਹੜੇ ਬੁਰੇ ਹਾਲਾਤ ਪਿੰਡ ਦੇ ਬਣੇ ਸੀਗੇ। ਤੇ ਇੱਧਰ ਸੱਜੇ ਪਾਸੇ ਜਿਹੜਾ ਉਹ ਪਿੰਡ ਹੈ, ਤਾਂ ਇਹ ਪਿੰਡ ਦੇ ਵਿੱਚ ਵੀ ਪਾਣੀ ਜਿਹੜਾ ਪੂਰਾ ਜਿਹੜਾ ਪਹੁੰਚ ਚੁੱਕਿਆ ਸੀਗਾ। ਤਾਂ ਹਜੇ ਵੀ ਜਿਹੜਾ ਪਾਣੀ ਇੱਥੋਂ ਦੀ ਜਿਹੜਾ ਤੁਸੀਂ ਦੇਖ ਸਕਦੇ ਹੋ, ਤੁਸੀਂ ਦਰਿਆ ਦਾ ਪਾਣੀ ਇੱਥੋਂ ਦੀ ਲੰਘਦਾ ਦਿਖਾਈ ਦੇ ਰਿਹਾ। ਹਜੇ ਵੀ ਜਿਹੜੀਆਂ ਇਹ ਸੜਕਾਂ ਟੁੱਟੀਆਂ ਹੋਈਆਂ ਨੇ, ਜਿੱਥੋਂ ਦੀ ਅਸੀਂ ਪਿੱਛੇ ਲੰਘ ਕੇ ਆਏ ਹਾਂ, ਉਹ ਸੜਕਾਂ ਵੀ ਬਿਲਕੁਲ ਟੁੱਟੀਆਂ ਹੋਈਆਂ ਨੇ। ਤਾਂ ਇੱਥੇ ਇਸ ਪਿੰਡ ਦੇ ਜਿਹੜੇ ਲੋਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮੌਜੂਦਾ ਹਾਲਾਤ ਕੀ ਹੈ, ਪਹਿਲਾਂ ਦੇ ਹਾਲਾਤ ਕੀ ਸੀ। ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਇੰਦਰ ਸਿੰਘ ਜੀ। ਇਹ ਪਹਿਲੋਂ ਹਾਲਾਤ ਸੀ ਜੀ, ਸਾਨੂੰ ਸਰਕਾਰ ਨੇ ਪੈਲੀ ਦਿੱਤੀ ਸੀ ਤਬਾਦਲੇ ਦੀ, ਇੰਦਰਾ ਗਾਂਧੀ ਦੇ ਪਹਿਲੋਂ ਜਦੋਂ ਹੱਦਬੰਦੀ ਨਿਕਲੀ ਸੀਗੀ, ਉਹ ਸਾਡੀ ਪਾਕਿਸਤਾਨ ਰਹਿ ਗਈ, ਸਾਨੂੰ ਦਿੱਤੀ ਸੀ 5-5 ਕਿੱਲੇ ਪਰਚੀ। ਉਦੋਂ ਬਾਅਦ ਜੰਗ ਲੱਗੜਿਆ ਇਹ 71 ਦਾ, ਉਦੋਂ ਵੀ ਬੜੀ ਤੰਗੀ, ਮਾਲ ਡੰਗਰ ਇੱਥੇ ਰਹਿ ਗਏ ਸਾਡਾ ਜਿੰਨਾ ਵੀ ਹੈਗਾ ਸੀ। ਫਿਰ ਲੜੇ 65 ਦਾ, ਉਦੋਂ ਵੀ ਸਾਡਾ ਜੋ ਵੀ ਸੀ, ਸਾਰਾ ਇੱਥੇ ਰਹਿ ਗਿਆ, ਬੜੀ ਤੰਗੀ ਰਹਿ ਗਈ।
ਅੱਛਾ, ਉਦੋਂ ਹੀ ਬੁਰੇ ਹਾਲਾਤ। ਹਾਂ, ਆਹ ਛੱਡ ਦਿਓ, ਕੋਈ ਗੱਲ ਨਹੀਂ।
ਹਾਂ, ਬਹੁਤ ਤੰਗੀ ਸਾਨੂੰ। ਅਸੀਂ ਫਿਰ ਇੱਥੇ ਮਾਰੇ ਕੁੱਟੇ ਆਈਦਾ, ਫਿਰ ਅਸੀਂ ਗੁਜ਼ਾਰਾ ਕਰੀਦਾ। ਸਾਥੂ ਅੱਗੇ ਕਮਰੇ ਨਹੀਂ ਬਣਦੇ ਸੀ, ਹੁਣ ਕੋ ਮਾੜੇ ਮਾੜੇ ਬਣਾਏ ਨੇ, ਹੁਣ ਵੀ ਟੈਟ ਹੋ ਜਾਂਦੇ ਪਏ ਨੇ ਤੇ ਨਹੀਂ ਬਚਦੇ ਪਏ ਜੇ ਵੀ।
ਉਹ ਵੀ ਹੁਣ ਟੈਟੇ ਹੋ ਗਏ ਫਿਰ। ਇਹ ਇੱਥੋਂ ਬਾਰਡਰ ਕਿੰਨੀ ਕੁ ਦੂਰੀ ਤੇ ਤੁਹਾਡੇ?
ਬਾਰਡਰ ਹੈਗੀ ਇਹ 2 ਕਿਲੋਮੀਟਰ ਹੈਗੀ।
ਤੇ ਸਤਲੁਜ ਦਰਿਆ,
ਸਤਲੁਜ ਦਰਿਆ ਲਾਗੇ ਹੈਗਾ ਬਸ, ਤੇ 4 ਕਿੱਲੇ ਹੈਗਾ ਇੱਥੇ।
ਯਾਨੀ ਕਿ ਬਾਰਡਰ ਦੇ ਤੇ ਸਤਲੁਜ ਦਰਿਆ ਦੇ ਬਿਲਕੁਲ ਵਿਚਕਾਰ ਆ ਤੁਸੀਂ।
ਹਾਂਜੀ, ਵਿਚਕਾਰ। ਹਾਂਜੀ, ਤੇ ਪਿੰਡ ਦੇ ਲਾਗੇ ਆਇਆ ਖੜਾ ਬਸ ਸਿਰਫ ਇੱਕ ਕਰਮ ਰਹਿ ਗਈ ਹੈ, ਬਾਕੀ ਸਾਰਾ ਢਹਿ ਗਿਆ।
ਅੱਛਾ, ਸਾਰਾ ਪਿੰਡ ਹੀ?
ਹਾਂਜੀ ਹਾਂਜੀ। ਨਾ, ਪਿੰਡ ਨਹੀਂ, ਪਿੰਡ ਤੋਂ ਬਾਹਰ ਬਾਹਰ ਸਾਰਾ ਢਹਿ ਗਿਆ।
12 12।
ਹਾਂ, ਪਿੰਡ ਨੂੰ ਲੱਗਿਆ ਖੜਾ ਹੈ।
ਕਿੰਨੇ ਕੁ ਘਰ ਹੈ ਇਸ ਪਿੰਡ ਦੇ ਵਿੱਚ?
ਇਹਦੇ ਵਿੱਚ ਹੈਗਾ 250 ਘਰ ਹੋਵੇਗਾ।
250 ਘਰ ਹੈ।
ਹਾਂਜੀ।
ਕਿੰਨੇ ਘਰਾਂ ਦਾ ਨੁਕਸਾਨ ਹੋਇਆ?
ਘਰ ਤਾਂ ਉਹ ਜਿਹੜੇ ਢਹਿ ਗਈ ਪੈਲੀ, ਉੱਥੇ ਕੋਈ 20 ਘਰਾਂ ਦਾ ਨੁਕਸਾਨ ਹੋ ਗਿਆ।
ਅੱਛਾ, ਸਾਰੇ ਪਿੰਡ 'ਚ ਪਾਣੀ ਨਹੀਂ ਵੜਿਆ ਸੀਗਾ?
ਹਾਂਜੀ। ਸਾਰੇ ਪਿੰਡ ਦੇ ਅੱਧੇ ਚ ਵੜਿਆ ਸੀ, ਆਪਾਂ ਝੂਠ ਨਹੀਂ ਮਾਰਨਾ।
ਵੜਿਆ ਸੀਗਾ। ਤੇ ਫਸਲਾਂ ਦਾ ਕੀ ਹਾਲ ਹੈ?
ਫਸਲਾਂ ਤਾਂ ਸਾਰੀਆਂ ਮਾਰੀਆਂ ਗਈਆਂ ਨੇ।
ਇੱਥੇ ਲਾਂਘਾ ਹੈ ਨਹੀਂ ਸੀ ਉਸ ਵਕਤ?
ਨਾ, ਇਹ ਜਦੋਂ ਫਲੱਡ ਆਇਆ ਨਾ, ਉਹਦੇ ਤੇ ਇੱਥੇ 7-8 ਫੁੱਟ ਪਾਣੀ ਸੀ ਇੱਥੇ ਜਿੱਥੇ ਹੁਣ ਤੁਰੇ ਜਾਂਦੇ ਜੀ। ਹਾਂਜੀ, ਇਤਨਾ ਪਾਣੀ ਸੀ।
ਅੱਛਾ, ਇੰਨਾ ਪਾਣੀ ਸੀ।
ਹਾਂ, ਇਹ ਸਾਡਾ ਝੋਨਾ ਸੀ ਸਾਰਾ ਹੀ, ਸਾਰੇ ਏਰੀਏ ਝੋਨਾ, ਹੋਰ ਕੁਛ ਨਹੀਂ।
ਇੱਥੇ ਕਿਹੜੀ ਫਸਲ ਸੀ ਬੀਜੀ ਸੀ ਆ ਤੁਸੀਂ?
ਹਾਂ, ਤੇ ਬਹੁਤ ਸਾਰਾ ਮਾਰਿਆ ਗਿਆ, ਇੱਕ ਲਾ ਗਈ, ਕਿਸੇ ਦਿਨ ਰਹਿ ਗਿਆ ਕੋਈ ਟਿੱਬੀ ਚ ਬਾਜਾ।
ਆ ਜਿਹੜੀ ਬੇਰੀ ਦੀ ਤਸਵੀਰ ਹੈ, ਜਿਵੇਂ ਹੁਣ ਆ ਨਾਲ ਕੇਲੀਆਂ ਇਹਦੇ ਫਸੀਆਂ ਪਈਆਂ, ਇੱਥੋਂ ਤੱਕ ਪਾਣੀ ਸੀਗਾ ਆ ਇੱਥੋਂ ਤੱਕ ਇੰਨਾ?
ਹਾਂ ਹਾਂ, ਇੱਥੋਂ ਤੱਕ ਪਾਣੀ। ਹਾਂਜੀ ਹਾਂਜੀ। ਆਹ ਫੁੱਟ ਗਿਣ ਲਓ ਕਿੰਨੇ ਨੇ।
ਇਹਦਾ ਮਤਲਬ ਵੀ ਇਹ 4-5 ਫੁੱਟ ਪਾਣੀ ਇੱਥੇ ਸੀਗਾ, ਬੜਾ ਸੀਗਾ ਇੱਥੇ ਤਾਂ ਫਿਰ ਬਹੁਤ ਨੁਕਸਾਨ ਹੋਇਆ ਹੋਣਾ ਹਨਾ।
ਹਾਂ, ਹਾਂਜੀ ਹਾਂਜੀ। ਹਾਂ, ਇਹ ਤਾਂ ਹਾਂਜੀ ਹਾਂਜੀ।
ਆ ਫਸਲਾਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਬਰਬਾਦ ਹੋ ਚੁੱਕੀਆਂ ਨੇ। ਤਾਂ ਇਸ ਜ਼ਮੀਨ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਲੱਗਦਾ ਜਿਹੜੀ ਉਹ ਜ਼ਮੀਨ ਵੀ ਜਿਹੜੀ ਦੁਬਾਰਾ ਜਿਹੜੀ ਉਸੇ ਤਰੀਕੇ ਦੇ ਨਾਲ ਨਹੀਂ ਤਿਆਰ ਹੋਊਗੀ।
ਨਹੀਂ ਤਿਆਰ ਹੋਏਗੀ ਜੀ। ਇਹ ਜ਼ਮੀਨ ਸਾਨੂੰ ਬੜੀ ਤੰਗੀ ਆਵੇਗੀ, ਵਾਹਣ ਲੱਗਿਆ, ਬਣਾਉਣ ਲੱਗਿਆ, ਕਿਤੇ ਰੇਤਾ ਪੈ ਗਈ, ਕਿਤੇ ਮਿੱਟੀ ਪੈ ਗਈ ਗੋਡੇ ਗੋਡੇ ਜਿੰਨੀ। ਇੱਧਰ ਤਾਂ ਬੜੀ 3-3 ਫੁੱਟ ਪੈ ਗਏ, ਉਹ ਰੇਤਾ ਬਸ ਬੜੀ ਮੁਸ਼ਕਲ ਢਾਉਣਾ ਪੈਣਾ।
ਅੱਛਾ, ਇਹਦਾ ਮਤਲਬ ਹੁਣ ਕਣਕ ਕੁਣਕ ਤਾਂ ਬੀਜੀ ਨਹੀਂ ਜਾਣੀ।
ਹਾਂਜੀ, ਮੁਸ਼ਕਲ ਹੀ ਬਜੇਵੇਗੀ।
ਆ ਪਈ ਦੇ ਉੱਤੇ ਵੀ ਦੇਖ ਸਕਦੇ ਹੋ ਤੁਸੀਂ ਕਿੰਨੀ ਗਾਰ ਜਿਹੜੀ ਚੜ੍ਹ ਚੁੱਕੀ ਹੈ।
ਹਾਂਜੀ ਹਾਂਜੀ, ਬੜੀ ਬੜੀ।
ਤਾਂ ਜਿਹੜੀ ਇਹ ਗਾਰ ਹੈ, ਇਹ ਜ਼ਮੀਨਾਂ ਦੇ ਇਹਨਾਂ ਫਸਲਾਂ ਦੇ ਉੱਤੇ ਜੇ ਬਿਲਕੁਲ ਜਮਾਂ ਫਸਲਾਂ ਜਿਹੜੀਆਂ ਉੱਤੇ ਗਾਰ ਦੇ ਨਾਲ ਇਹ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ। ਤਾਂ ਇਸੇ ਤਰੀਕੇ ਦੇ ਨਾਲ ਹੋ ਸਕਦਾ ਹੈ ਇਹਨਾਂ ਦੇ ਘਰਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਗਾਰ ਪਹੁੰਚੀ ਹੋਵੇ।
ਹਾਂਜੀ ਹਾਂਜੀ, ਇਹ ਗਾਰ ਪਹੁੰਚੀ ਹੈ, ਜਿਹੜੇ ਜਿਹਨੇ ਪਾਣੀ ਪਿਆਣਾ ਘਰ ਵਿੱਚ, ਉਹ ਇਹਦੋਂ ਵੀ ਜ਼ਿਆਦਾ ਪਹੁੰਚੀ, 2-2 ਫੁੱਟ, ਕਿਤੇ 2.5-2.5 ਫੁੱਟ ਇੱਧਰ ਪੈ ਗਈ ਹੈ। ਅਜੇ ਢਾਈ ਨਹੀਂ ਗਈ ਉਹਨਾਂ ਤੋਂ।
ਕਿੰਨੀ ਕੁ ਜ਼ਮੀਨ ਹੈ ਤੁਹਾਡੇ ਪਿੰਡ ਦੀ ਤੇ ਕਿੰਨੀ ਕੁ ਜ਼ਮੀਨ ਦਾ ਨੁਕਸਾਨ ਹੋ ਗਿਆ ਹੁਣ?
ਸਾਡੇ ਪਿੰਡ ਦੀ ਹੋਵੇਗੀ ਘੱਟ ਤੋਂ ਘੱਟ ਰਾਜੋਕਿਆਂ ਦੀ 600 ਕਿੱਲਾ ਹੋਵੇਗੀ।
600 ਕਿੱਲਾ, ਸਾਰੇ 600 600 ਦਾ ਹੀ ਬਰਬਾਦ ਹੋ ਗਿਆ।
ਬਰਬਾਦ।
ਅੱਛਾ, ਕਿੰਨੇ ਪਿੰਡ ਆਸੇ-ਪਾਸੇ ਤੁਹਾਡੇ ਹੋਰ?
ਸਾਡੇ ਪਿੰਡ ਰਾਜੋਕਿਆਂ ਤੇ ਆ ਟੈਂਡੀ ਵਾਲਾ ਤੇ ਨਿਗਾਹ ਵਾਲੇ ਚ।
ਗੱਟੀ ਰਾਜੂ ਕਵਾਈ ਦਾ।
ਹਾਂਜੀ ਹਾਂਜੀ ਹਾਂਜੀ। ਹਾਂ
ਇਹ ਸਾਰੇ ਪਿੰਡ ਹੀ ਜਾਣੀ ਕਿ ਤਬਾਹ ਹੋ ਗਿਆ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ।
ਹਾਂ ਹਾਂ, ਇਹ ਦੋ ਪਿੰਡ ਜ਼ਿਆਦਾ ਹੋ ਗਏ ਨੇ। ਹਾਂ,
ਪਸ਼ੂਆਂ ਦਾ ਵੀ ਨੁਕਸਾਨ ਹੋਇਆ।
ਬਹੁਤ ਪਸ਼ੂ ਲੁੜੇ ਨਹੀਂ ਸਾਡੇ, ਤੇ ਚਾਰੇ ਚੁਰੇ ਤੰਗੀ ਹੋ ਗਈ। ਅਸੀਂ ਘਰੇ ਬੰਨੇ ਉੱਚੀ ਥਾਵਾਂ ਤੇ ਕਿਤੇ ਬੰਨ੍ਹ ਲਈਆਂ ਨੇ।
ਬੱਚਿਆਂ ਦਾ ਬਚਾ ਰਿਹਾ, ਘਰ ਛੱਡਣੇ ਪਏ ਫਿਰ ਤੁਹਾਨੂੰ?
ਬੱਚਿਆਂ ਦੇ ਬਚਾ ਰਿਹਾ। ਘਰ ਤਾਂ ਛੱਡਣੇ ਪਏ, ਕਿਤੇ ਚਲੇ ਗਏ ਸੀ ਬਾਰੇ ਕਿਆ।
ਤੇ ਹੁਣ ਫਿਰ ਇਹ ਕੀ ਹਾਲਾਤ ਇਹ ਸਹੀ ਕਿਵੇਂ ਹੋਣਗੇ?
ਇਹ ਸਹੀ ਹੋਣਗੇ ਜੇ ਪਾਣੀ ਹੁਣ ਨਾ ਆਵੇ ਤੇ ਫੇਰ ਹੀ ਹੌਲੀ ਹੌਲੀ ਸਹੀ ਹੋਣਗੇ, ਸੁੱਕੇਗਾ ਤਾਂ ਫੇਰ ਹੀ ਗੱਲ ਬਣੇ ਕੋਈ।
ਉਹ ਇੱਧਰ ਥੋੜ੍ਹੀ ਜਿਹੀ ਖੱਬੇ ਪਾਸੇ ਆ ਤਸਵੀਰ ਵੀ ਤੁਹਾਨੂੰ ਦਿਖਾਉਣੇ ਆ, ਜ਼ੂਮ ਕਰਕੇ ਕੈਮਰੇਮੈਨ ਮੈਂ ਕਹੂੰ ਦਿਖਾਊ। ਉਹ ਦੇਖੋ ਮੋਟਰ ਆ ਜਿਹੜੀ, ਇਹ ਬਿਲਕੁਲ ਇਹਨਾਂ ਦੀ ਇਸ ਪਾਣੀ ਦੇ ਵਿੱਚ ਡੁੱਬ ਚੁੱਕੀ ਸੀਗੀ। ਟਰਾਂਸਫਾਰਮ ਦੇ ਤਾਂ ਤੱਕ ਜਿਹੜਾ ਕੇਲੀਆਂ ਦੇ ਜਿਹੜੇ ਉਹ ਦੇਖਦੇ ਹੋ ਤੁਸੀਂ ਪੱਤੇ ਦਿਖਾਈ ਦੇ ਰਹੇ ਆ, ਉੱਥੋਂ ਤੱਕ ਪਾਣੀ ਹੋਣਾ। ਮੋਟਰਾਂ ਮਾਟਰਾਂ ਵੀ ਜਿਹੜੀਆਂ ਬਰਬਾਦ ਹੋ ਚੁੱਕੀਆਂ ਨੇ ਸਾਰੀਆਂ।
ਉਹ ਕੋਠੀ ਨਹੀਂ ਦਿਖਦੀ। ਹਾਂ ਜੀ, ਹਾਂ ਹਾਂਜੀ ਹਾਂਜੀ
ਅੱਛਾ, ਉਹ ਸਾਹਮਣੇ ਉਹ ਸੱਜੇ ਪਾਸੇ ਥੋੜ੍ਹੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਜਿਹੜਾ ਕਮਰਾ ਬਣਾਇਆ ਉੱਥੇ ਮੋਟਰ ਹੈ।
ਹਾਂ,
ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਉਹ ਕੋਠੀ ਵੀ ਦਿਖਾਈ ਨਹੀਂ ਦਿੰਦੀ।
ਨਹੀਂ ਨਹੀਂ ਸੀ ਜੀ। ਇਹ ਅਸੀਂ ਵੇਂਹਦੇ ਰਹੇ ਵੀ ਕਦੇ ਨਹੀਂ ਦਿਖਾਈ ਦਿੱਤੀ ਸੀ। ਮਹੀਨਾ ਹੋ ਗਿਆ ਉਹਨਾਂ ਹੀ ਪਾਣੀ ਚਲੀ ਗਿਆ। ਫਿਰ ਜਾ ਪਾਕਿਸਤਾਨ ਦਾ ਬੰਨ ਟੁੱਟਿਆ ਤਾਂ ਉਦੋਂ ਪਾਣੀ ਥੋੜ੍ਹਾ ਘਟਿਆ।
ਅੱਛਾ, ਕਿਹੜੇ ਪਾਸੋਂ ਟੁੱਟਿਆ?
ਹਾਂਜੀ, ਹਾਂ ਇੱਥੋਂ ਦੀ।
ਅਗਲੇ ਪਾਸੋਂ? ਅਗਲੇ ਪਾਸੋਂ।
ਹਾਂ
ਉਹ ਤੋਂ ਬਾਅਦ ਘਟਿਆ ਪਾਣੀ।
ਹਾਂ, ਨਹੀਂ ਤਾਂ ਪਹਿਲਾਂ ਤਾਂ ਬਹੁਤ ਪਾਣੀ ਸੀ। ਇਹ ਕੋਠੀ ਵੇਖ ਲਓ ਕਿੰਨਾ ਏਰੀਆ
ਇਹ ਸਤਲੁਜ ਦਰਿਆ ਦਾ ਓਵਰਫਲੋ ਪਾਣੀ ਹੋ ਕੇ ਸਾਰਾ ਇੱਧਰ ਨੂੰ ਆਇਆ ਫਿਰ।
ਇੱਧਰ ਨੂੰ ਆਇਆ, ਇੱਥੋਂ ਇੱਧਰ।
ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਇਹ ਹਾਲਾਤ ਬਣਦੇ ਤੇ ਹੁਣ
ਹਾਂਜੀ, ਬਹੁਤ ਬਹੁਤ।
ਤੇ ਜੇਕਰ ਇਹ ਸਰਕਾਰਾਂ ਕਿਤੇ ਨਾ ਕਿਤੇ ਪਾਸੇ ਇਸ ਵਾਲੇ ਪਾਸੇ ਪੱਕੇ ਤੌਰ ਦੇ ਤਰੀਕੇ ਦੇ ਨਾਲ ਧਿਆਨ ਦੇ ਦੇਣ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਵੇਂ ਪਹਿਲਾਂ ਕਈ ਵਾਰੀ ਨੁਕਸਾਨ ਹੋ ਗਿਆ, ਨਾ ਹੋਵੇ ਨੁਕਸਾਨ।
ਹਾਂਜੀ ਹਾਂਜੀ, ਹਾਂ ਹਾਂ, ਅਸੀਂ ਤਾਂ ਪੱਕੀਆਂ ਨੋਚਾਂ ਵੀ ਬੰਨ੍ਹ ਦੇਣਾ ਅਤੇ ਸਾਨੂੰ ਕੋਈ ਹਦਾਇਤ ਦਿੱਤੀ ਜਾਵੇ। ਹੁਣ ਅੱਗੇ ਨਾ ਸਾਨੂੰ ਗਰਾਂਟ ਮਿਲੀ, ਨਾ ਕੁਛ ਨਹੀਂ ਮਿਲਿਆ, ਪਿਛਲਾ ਵੀ ਕੋਈ ਨਹੀਂ ਮਿਲਿਆ।
ਅੱਛਾ, ਪਿੱਛੇ ਵੀ ਨਹੀਂ ਕੁਛ ਮਿਲਿਆ ਗਾ।
ਹਾਂਜੀ ਹਾਂਜੀ, ਉਹਦਾ ਵੀ ਡੋਬਾ ਹੋ ਗਿਆ ਸੀ ਬਹੁਤ।
ਹੁਣ ਸਰਵੇ ਸੁਰਵੇ ਲਈ ਪਹੁੰਚੇ ਇੱਥੇ ਕੋਈ ਨਾ ਕੋਈ ਪ੍ਰਸ਼ਾਸਨ ਆਇਆ?
ਅਜੇ ਤਾਂ ਮੈਂ ਨਹੀਂ ਵੇਖਿਆ, ਅਜੇ ਕੋਈ ਨਹੀਂ ਆਇਆ।
ਅੱਛਾ, ਹਜੇ ਤੱਕ ਕੋਈ ਨਹੀਂ ਆਇਆ।
ਹੂੰ।
ਕੋਈ ਡਿਮਾਂਡ ਰੱਖਦੇ ਉਹਨਾਂ ਸਾਹਮਣੇ?
ਡਿਮਾਂਡ ਤਾਂ ਰੱਖਦੀ ਵੀ ਅਸੀਂ ਸਾਡੀਆਂ ਗਰਦੌਰੀਆਂ ਤੋੜ ਦਿੱਤੀਆਂ ਨੇ, ਉਹ ਵੀ ਲੱਗਣੇ ਚਾਹੀਦੇ ਨੇ, ਸਾਡੀ ਜ਼ਮੀਨ ਪੱਕੀ ਹੋਣੀ ਚਾਹੀਦੀ ਹੈ।
ਜਿਵੇਂ ਹੁਣ NRI ਵੀਰ ਜਾਂ ਜਿਵੇਂ ਕਲਾਕਾਰ ਨੇ, ਹੋਰ ਸਮਾਜ ਸੇਵੀ ਜਥੇਬੰਦੀਆਂ, ਉਹਨਾਂ ਨੇ ਕਹਿਤਾ ਵੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਠੋਕ ਕੇ, ਭਾਵੇਂ ਇਹਨਾਂ ਨੂੰ ਟਰੈਕਟਰਾਂ ਦੀ, ਡੀਜ਼ਲ ਦੀ ਕਿਸੇ ਤਰੀਕੇ ਦੀ ਜ਼ਰੂਰਤ ਪਵੇ ਅਸੀਂ ਨਾਲ ਖੜ੍ਹੇ ਹਾਂ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ। ਹਾਂਜੀ ਹਾਂਜੀ,
ਮੰਨਦੇ ਹੋ ਠੀਕ ਹੈ ਵੀ ਹੋ ਸਕਦਾ ਤੁਹਾਡਾ ਫਾਇਦਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਉਹਨਾਂ ਫਾਇਦਾ ਕਰਨਗੇ ਜੀ। ਟਰੈਕਟਰ ਨਹੀਂ, ਪਹਿਲੋਂ ਨਹੀਂ ਕੀਤਾ ਵਿਚਾਰਿਆਂ।
ਪਹਿਲਾਂ ਵੀ ਕੀਤਾ? ਨਹੀਂ, ਜਿਵੇਂ ਹੁਣ ਪਹਿਲਾਂ ਇੱਥੇ ਤੁਹਾਡੇ ਸਮਾਨ ਵਗੈਰਾ ਜਾਂ ਕੁਛ ਵੀ ਇੱਥੇ ਦੇਣ ਪਹੁੰਚਦੇ ਸੀਗੇ?
ਹਾਂ, ਉਹ ਦੇਣ ਤਾਂ ਪਹੁੰਚਦੇ ਸੀ, ਇਹਨਾਂ ਕਰ ਗਏ।
ਜ਼ਿਆਦਾ ਜ਼ਰੂਰਤ ਆਹ ਚੀਜ਼ ਦੀ ਹੈ।
ਹਾਂਜੀ ਹਾਂ, ਤਾਂ ਜ਼ਰੂਰ ਚਾਹੀਦੀ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਆਪਦਾ ਪਰਿਵਾਰ ਜਾਂ ਆਪਦੇ ਘਰ ਆ ਜਿਹੜਾ ਦੁਬਾਰਾ ਜਿਹੜੇ ਉਸੇ ਤਰੀਕੇ ਨਾਲ ਚਲਾ ਸਕੋ ਹਨਾ।
ਹਾਂਜੀ ਹਾਂਜੀ, ਹਾਂ, ਬਸ ਬਸ, ਜਿੰਨਾ ਵੀ ਸਾਡਾ ਖਰਾਬਾ ਹੈ ਸਾਨੂੰ ਇਹ ਮਿਲਣਾ ਚਾਹੀਦਾ, ਸਾਡੀ ਜ਼ਮੀਨ ਬਣਨੀ ਚਾਹੀਦੀ ਹੈ।
ਜਿਵੇਂ ਹੁਣ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਨੇ ਜਿਹੜਾ ਐਲਾਨ ਕਰਤਾ, ਤੁਸੀਂ ਸੁਣਿਆ ਹੋਣਾ ਏਕੜ ਦੇ ਪ੍ਰਤੀ ਕਿੰਨੇ ਪੈਸੇ ਦੇਣੇ, ਸਾਰਾ ਕੁਝ ਸੁਣਿਆ ਹੋਣਾ ਤੁਸੀਂ, ਉਹ ਸਹੀ ਹੈ ਜਾਂ ਨਹੀਂ?
ਹਾਂਜੀ ਹਾਂਜੀ, ਹਾਂ, ਉਹ ਸਹੀ ਹੈ ਜੇ ਸਾਨੂੰ 20,000 ਤੱਕ ਮਿਲੇ ਤਾਂ ਕਹਿ ਲਿਆ, ਤੇ ਇਹ ਨਹੀਂ ਪਤਾ ਵੀ ਸਾਨੂੰ ਮਿਲਣਾ ਵੀ ਨਹੀਂ, ਪਿੱਛੇ ਵੀ ਇਵੇਂ ਆਂਦੇ ਸੀ ਮਿਲੇਗਾ ਤਾਂ ਨਹੀਂ ਮਿਲਿਆ ਸਾਨੂੰ।
ਕੁਝ ਨਾ ਕੁਝ ਤਾਂ ਬੈਨੀਫਿਟ ਹੋਊ ਨਾ ਜੇ 20,000 ਮਿਲਦਾ ਤਾਂ ਹਨਾ।
ਹਾਂ, ਫਿਰ ਹੋ ਜਾਊਗਾ ਜੇ ਮਿਲੇ ਤਾਂ, ਜੇ ਪਿਛਲਾ ਕੰਮ ਹੋ ਰਿਹਾ ਜੇ ਤਾਂ ਫਿਰ ਨਹੀਂ ਸਾਡਾ ਹੋਤ ਬਣਨਾ, ਫਿਰ ਤਾਂ ਸਾਤੋਂ ਕਣਕ ਵੀ ਨਹੀਂ ਬੀਜੀ ਜਾਣੀ ਕਿਸੇ ਤੋਂ।
ਅੱਛਾ,
ਹਾਂਜੀ, ਕਿਉਂ ਸਾਡੇ ਕੋਲ ਨਾ ਤੇਲ ਦੇ ਪੈਸੇ ਹੋਣ ਤੇ ਨਾ ਅਸੀਂ ਕਿਸੇ ਨੂੰ ਦੇਈਏ।
ਰੋਟੀ ਪਾਣੀ ਵਾਸਤੇ ਵੀ ਨਹੀਂ ਹੋਣਗੇ, ਕੋਈ ਗੈਸ ਨਹੀਂ ਚਲਾ ਸਕਦੇ, ਚੁੱਲ੍ਹੇ ਨਹੀਂ ਚਲਾ ਸਕਦੇ।
ਹਾਂ, ਰੋਟੀ ਪਾਣੀ ਅੱਜ ਸਾਨੂੰ, ਹਾਂਜੀ ਹਾਂਜੀ, ਸਾਨੂੰ ਲੰਗਰ ਮਿਲ ਰਿਹਾ ਹੈ, ਸਾਨੂੰ ਹੋਰ ਰਾਸ਼ਨ ਮਿਲ ਰਿਹਾ ਕੱਚਾ, ਇਹ ਤਾਂ ਦੇਈ ਜਾਂਦੇ ਨੇ ਹਰ ਇੱਕ। ਸਾਨੂੰ ਇਹਦੀ ਹੁਣ ਪਰਵਾਹ ਕੋਈ ਨਹੀਂ ਤੇ ਸਾਨੂੰ ਤਾਂ ਅਗਲੇ ਖੇਤ ਦੀ ਪਰਵਾਹ ਹੈ ਵੀ ਸਾਨੂੰ ਕੋਈ ਜ਼ਮੀਨ ਦੀ ਪੈਸਾ ਦਿੱਤਾ ਜਾਵੇ। ਤੇ ਫਿਰ
ਅਸੀਂ ਨਾ 10 ਤੋਂ 15 ਦਿਨ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਇੱਥੇ ਤੁਹਾਡੇ ਪਿੰਡ ਨੂੰ ਆ ਰਹੇ ਸੀਗੇ, ਪਰ ਇੰਨਾ ਉੱਥੋਂ ਤੁਰ ਕੇ ਆਏ ਆ, ਪਿਛਲਾ ਭਾਨਾ ਪਿੰਡ ਹੀ ਹੈ ਨਾ, ਭਾਨੇ ਪਿੰਡ ਤੋਂ ਅਸੀਂ ਤੁਰੇ ਜਦੋਂ ਆਏ ਤੇ ਉੱਥੋਂ ਤਾਂ ਪਾਣੀ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਪਾਣੇ ਆ। ਹਾਂ, ਲੰਗਰ ਜਾਂਦਾ।
ਉੱਥੇ ਅਸੀਂ ਤੁਰ ਕੇ ਆਏ ਪੈਦਲ, ਅਸੀਂ ਤਾਂ ਆਹ ਪਾਣੀ ਵਿੱਚ ਦੀ ਡਿੱਗ ਜਾਣਾ ਸੀ, ਉੱਥੇ ਸੜਕਾਂ ਟੁੱਟੀਆਂ ਪਈਆਂ ਤੇ ਤੁਹਾਡੇ ਪਿੰਡ ਨਹੀਂ ਇੱਥੋਂ ਪਹੁੰਚਿਆ ਗਿਆ, ਸਾਨੂੰ ਪਿੱਛੋਂ ਵਾਪਸ ਮੁੜਨਾ ਪਿਆ ਢਾਣੀਆਂ ਤੋਂ ਹੀ, ਇੰਨਾ ਪਾਣੀ ਸੀ ਉਦੋਂ।
ਹਾਂ ਹਾਂ, ਐਡਾ ਤਾਂ ਪਾਣੀ ਸੀ ਉੱਥੇ। ਹਾਂਜੀ ਹਾਂਜੀ ਹਾਂਜੀ, ਬਹੁਤ ਪਾਣੀ ਸੀ ਜੀ ਉਹਦਾ, ਬਹੁਤ ਪਾਣੀ ਸੀ ਉਹਦਾ, ਤਾਂ ਬੰਦਾ ਲੁੜਨ ਦੀ ਵੀ ਕੋਈ ਪਤਾ ਨਹੀਂ ਲੱਗਦਾ ਲੁੜ ਜਾਵੇ।
ਹੋਰ ਕੋਈ ਡਿਮਾਂਡ ਤੁਹਾਡੀ?
ਡਿਮਾਂਡ ਸਾਡੀ ਜ਼ਮੀਨ ਵੀ ਪੱਕੀ ਹੋਣੀ ਚਾਹੀਦੀ ਏ, ਤੇ ਨਹੀਂ ਤਾਂ ਸਾਡਾ ਇੱਥੇ ਰਹਿਣਾ ਬਹਿਣਾ ਕੋਈ ਨਹੀਂ। ਸਾਨੂੰ ਪਤਾ ਨਹੀਂ ਜੰਗ ਅੱਜ ਲੱਗ ਜਾਵੇ, ਕੱਲ੍ਹ ਲੱਗ ਜਾਵੇ, ਬੜੀ ਦਿੱਕਤ ਆਉਂਦੀ।
ਉਦੋਂ ਵੀ ਤੁਸੀਂ ਇਸੇ ਤਰੀਕੇ ਨਾਲ ਹਾਲਾਤ ਬਣ ਜਾਣ।
ਮੈਂ ਨਾ ਹਾਂ, ਬੜੇ ਕਦੇ ਅਸੀਂ ਅੱਗਾਂ ਲੈ ਜੀਦਾ ਬਿਸਤਰਾ ਬੋਰੀ, ਕਦੇ ਫੇਰ ਵਾਪਸ ਲਿਆਵੀਦਾ, ਅੱਧੇ ਤੋਂ ਉੱਥੇ ਰਲਾ ਕੇ ਆ ਜੀਦਾ। ਸਾਨੂੰ ਤਾਂ ਬਹੁਤ ਤੰਗੀਆਂ ਨੇ ਜੀ।
ਤਾਂ ਸੁਣਿਆ ਤੁਸੀਂ, ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਸਾਰੀ ਜਾਣਕਾਰੀ ਜਿਹੜੀ ਇਸ ਪਿੰਡ ਵਾਸੀ ਨੇ ਬਾਈ ਜੀ ਨੇ ਸਾਰੀ ਸਾਹਮਣੇ ਰੱਖੀ ਹੈ, ਕਿਉਂਕਿ ਇਹ ਪਿੰਡ ਟਿੰਡੀ ਵਾਲਾ ਬਿਲਕੁਲ ਜ਼ੀਰੋ ਲੈਵਲ ਤੇ ਹੈ, ਬਿਲਕੁਲ ਅਸੀਂ ਬਾਰਡਰ ਤੇ ਖੜ੍ਹੇ ਹਾਂ ਤੇ ਨਾਲ ਹੀ ਇੱਕ ਪਾਸੇ ਜੇ ਆਪਾਂ ਕਹਿ ਦਈਏ ਬਾਰਡਰ ਹੈ ਤੇ ਦੂਜੇ ਪਾਸੇ ਸਤਲੁਜ ਦਰਿਆ ਹੈ।
ਦਰਿਆ
ਸਤਲੁਜ ਦਰਿਆ ਦਾ ਓਵਰਫਲੋ ਪਾਣੀ ਹੋ ਕੇ ਜਿਹੜਾ ਇਸ ਪਾਸੇ ਨੂੰ ਆਇਆ, ਇੱਥੋਂ ਸ਼ੁਰੂ ਹੋ ਕੇ ਇਸ ਪਿੰਡ ਨੂੰ, ਇਹਨਾਂ ਦੀਆਂ ਜ਼ਮੀਨਾਂ ਨੂੰ, ਫਸਲਾਂ ਨੂੰ ਡੋਬਦਾ ਹੋਇਆ ਅੱਗੇ ਗਾਂਹ ਦੀ ਗਾਂਹ ਤੁਰਿਆ ਗਿਆ।
ਹਾਂਜੀ
ਅੱਗੇ ਜਿਵੇਂ ਗੱਟੀ ਰਾਜੋ ਕੇ ਹੋਰ ਤਮਾਮ ਭਾਨਾ ਪਿੰਡ, ਹੋਰ ਪਿੰਡ ਹੈ ਜਿਹੜੇ ਸਾਰੇ ਜਿਹੜੇ ਉਸ ਵਕਤ ਜਿਹੜੇ ਬਰਬਾਦ ਹੋਏ ਹੈ। ਤਾਂ ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਫਸਲਾਂ ਹੁਣ ਇਹ ਤਾਂ ਇਹਨਾਂ ਹਾਲਾਤ ਇੰਨੇ ਮਾੜੇ, ਇਹਨਾਂ ਨੇ ਤਾਂ ਕੀ ਸਹੀ ਹੋਣਾ, ਤੇ ਇਹਨਾਂ ਦੀਆਂ ਜ਼ਮੀਨਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਹੀ ਨਹੀਂ ਹੋਣਗੀਆਂ, ਉਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਬਣ ਚੁੱਕੇ ਨੇ।
ਹਾਂਜੀ, ਬਹੁਤ।
ਤਾਂ ਸਾਰੀ ਸਰਕਾਰਾਂ ਸਾਹਮਣੇ ਵੀ ਇਹਨਾਂ ਨੇ ਡਿਮਾਂਡ ਰੱਖੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਜ਼ਮੀਨਾਂ ਵਾਸਤੇ ਜਿਵੇਂ ਹੁਣ ਇਹਨਾਂ ਨੇ ਕਿਹਾ ਪੱਕੀਆਂ ਕਰਨੀਆਂ ਚਾਹੀਦੀਆਂ ਬੰਨਾਂ ਦੇ ਵਾਸਤੇ, ਤੇ ਜਾਂ ਹੋਰ ਜਿਹੜੀ ਇਹਨਾਂ ਦੀਆਂ ਅਪੀਲਾਂ ਬੇਨਤੀਆਂ ਉਹ ਜਿਹੜੀਆਂ ਪ੍ਰਮਾਣ ਹੋਣਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਹੋਏਗਾ। ਜਿਵੇਂ ਹੁਣ ਇਹਨਾਂ ਨੇ ਦੱਸਿਆ ਸਾਡੇ ਤਾਂ ਹਾਲਾਤ ਹਰ ਵਕਤ ਮਾੜੇ ਹੀ ਰਹਿੰਦੇ ਹੈ।
ਸਾਡੀ ਇੱਕ ਬੇਨਤੀ ਜੀ, ਸਾਡਾ ਮੈਨੇ ਪਿੰਡ ਡਿੱਗ ਪਿਆ ਦਾ ਸਤਲੁਜ ਲੈ ਜਾਏਗਾ, ਸਾਨੂੰ ਪਿਛਾਂ ਥਾਂ 10-10 ਮਰਲੇ ਮਿਲਣੀ ਚਾਹੀਦੀ ਹੈ। ਬੜੀ ਤੰਗੀ ਏ।
ਤਾਂ ਇਹਨਾਂ ਨੇ ਜਗ੍ਹਾ ਦੀ
ਇਹ ਪਤਾ ਨਹੀਂ 10 ਦਿਨ ਪੈ ਜਾਣ, 5 ਦਿਨ ਪੈ ਜਾਣ, ਇਹ ਪਿੰਡ ਨਹੀਂ ਬਚਣਾ ਇੱਥੇ।
ਤਾਂ ਇਹਨਾਂ ਨੇ ਹੁਣ ਇੱਕ ਹੋਰ ਡਿਮਾਂਡ ਰੱਖਤੀ ਹੈ ਕਿ ਸਾਨੂੰ ਜਗ੍ਹਾ ਵੱਖਰੀ ਜਿਹੜੀ ਮਿਲ ਜੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾਅ ਹੋ ਜੇ। ਇੱਥੇ ਸਾਡਾ ਬਚਾਅ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਹੋਣਾ, ਕਿਉਂਕਿ ਜਦੋਂ ਕੋਈ ਵੀ ਨਾ ਕੋਈ ਵੀ ਕਿਸੇ ਵੀ ਤਰੀਕੇ ਦਾ ਜਾਂ ਪਾਕਿਸਤਾਨ ਦਾ ਤੇ ਭਾਰਤ ਦਾ ਕਿਤੇ ਨਾ ਕਿਤੇ ਜਿਹੜਾ ਵਿਵਾਦ ਚੱਲਦਾ, ਉਦੋਂ ਵੀ ਇਹਨਾਂ ਪਿੰਡਾਂ ਨੂੰ ਜਿਹੜੀਆਂ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ।
ਉਦੋਂ ਬਹੁਤ ਤੰਗੀ ਹੁੰਦੀ ਜੀ।
ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਵਾਸਤੇ, ਇਹਨਾਂ ਪਿੰਡਾਂ ਵਾਸਤੇ ਸਰਕਾਰਾਂ ਧਿਆਨ ਕਿਸ ਤਰੀਕੇ ਦੀਆਂ ਨਾਲ ਦਿੰਦੀਆਂ। ਇਹਨਾਂ ਲੋਕਾਂ ਦਾ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਬੈਨੀਫਿਟ ਮਿਲੂਗਾ? ਹਾਲਾਂਕਿ ਮੁੱਖ ਮੰਤਰੀ ਪੰਜਾਬ ਵੱਲੋਂ ਐਲਾਨ ਕਰਤਾ ਹੈ ਕਿ ਅਸੀਂ ਹਰ ਪ੍ਰਤੀ ਏਕੜ ਜਿਹੜਾ 20,000 ਰੁਪਈਆ ਮੁਆਵਜ਼ਾ ਦੇਵਾਂਗੇ। ਜੇਕਰ ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ। ਘਰਾਂ ਦੀਆਂ ਤਰੇੜਾਂ ਤੱਕ ਜਿਹੜਾ ਨੁਕਸਾਨ ਹੋਇਆ, ਉਹ ਅਸੀਂ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਜਿਹੜੇ ਘਰ ਬਰਬਾਦ ਹੋਏ ਹੈ, ਉਹਨਾਂ ਦਾ ਮੁਆਵਜ਼ਾ ਦੇਵਾਂਗੇ। ਤੇ ਸਾਰੀ ਜਿਹੜੀ ਜਾਣਕਾਰੀ ਉਹਨਾਂ ਨੇ ਇਹਨਾਂ ਸਾਹਮਣੇ ਰੱਖੀ ਹੈ, ਇਹਨਾਂ ਨੂੰ ਹੌਸਲਾ ਦਿੱਤਾ ਤੇ ਇਹਨਾਂ ਦਾ ਉਹਨੇ ਇਹੀ ਕਹਿਣਾ ਹੈ ਕਿ ਸਾਨੂੰ ਜਿਹੜਾ ਹੌਸਲਾ ਤਾਂ ਮਿਲਿਆ ਤੇ ਪਰ ਉਹ ਹੌਸਲਾ ਜਦੋਂ ਬਰਕਰਾਰ ਕਦੋਂ ਹੁੰਦਾ, ਇਹ ਸਾਨੂੰ ਸਮਾਨ ਜਾਂ ਪੈਸਾ ਜਾਂ ਜਿਹੜਾ ਸਾਡੇ ਘਰ ਹੈ ਉਹਨਾਂ ਦੇ ਹਾਲਾਤ ਕਦੋਂ ਸਹੀ ਹੋਣਗੇ, ਇਹ ਦੇਖਣ ਵਾਲੀ ਗੱਲ ਹੋਊਗੀ। ਗੁਰਜੀਤ ਸਿੰਘ ਰਮਾਣਾ, D5 channel Punjabi, ਪਿੰਡ ਟਿੰਡੀਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।